ਉਹਦੇ ਵੱਟੇ ਬਾਰਾਂ ਖੇਤ ਲੈਣੇ ਆ। ਉਹ ਸਿਰਫ ਪੰਚਕੂਲੇ ਤੋਂ ਜਿਹੜੇ ਬਾਰਾਂ ਖੇਤ ਦੇਣੇ ਆ, ਉੱਥੋਂ ਜਿਹੜੇ ਦਸ ਖੇਤ ਆ ਤਿੰਨ ਕਿਲੋਮੀਟਰ ਦੂਰ ਆ, ਸਿਰਫ ਤਿੰਨ ਕਿਲੋਮੀਟਰ। ਤੇ ਰਾਜਧਾਨੀ ਤਾਂ ਤਿੰਨ ਕਿਲੋਮੀਟਰ ਦੇ ਅੰਦਰ ਹੀ ਨਾ ਬਣਦੀ। ਉਹ ਕਹਿੰਦੇ ਤੁਸੀਂ ਉੱਥੇ ਕਿਉਂ ਨਹੀਂ ਬਣਾਏ? ਅਸੀਂ ਵੀ ਸਵਾਲ ਕੀਤਾ। ਉਹ ਕਹਿੰਦੇ ਜੀ ਉਹ ਜੰਗਲਾਤ ਦਾ ਮਹਿਕਮਾ ਆ, ਅਸੀਂ ਜੰਗਲਾਤ ਦਾ ਮਹਿਕਮਾ ਲੈ ਨਹੀਂ ਸਕਦੇ। ਦੱਸੋ ਅਜੀਬ ਗੱਲ, ਤੁਸੀਂ ਪੰਜਾਬ ਦੀ ਧਰਤੀ ਲੈ ਸਕਦੇ, ਆਪਣੀ ਜੰਗਲਾਤ ਦੀ ਕਿਉਂ ਨਹੀਂ ਲੈ ਸਕਦੇ? ਜੰਗਲ ਤਾਂ ਤੁਸੀਂ ਪੱਟੀ ਜਾਂਦੇ ਧੜਾ ਧੜ, ਆਦਿਵਾਸੀਆਂ ਦੀ ਰੋਟੀ ਰੋਜੀ ਖੋਹੀ ਜਾਂਦੇ ਆ। ਉਹ ਮਤ ਕਹਿਤਾ ਤੇ ਕਹਿਤਾ। ਤੇ ਸਾਡਾ ਜਿਹੜਾ ਮੁੱਖ ਮੰਤਰੀ ਆ ਉਹ ਇੰਨਾ ਕੁ ਸਿਆਣਾ ਆ, ਬੱਚੇ ਨਹੀਂ ਲੜਦੇ ਹੁੰਦੇ ਵੀ ਜੇ ਦੁਕਾਨ ਤੇ ਜਾਓ ਤਾਂ ਉਹ ਕਹੂਗਾ ਪਾਪਾ ਜੇ ਇਹਨੂੰ ਲੈ ਕੇ ਦਿੱਤੀ ਟੌਫੀ ਤਾਂ ਮੈਨੂੰ ਤੂੰ ਬੜੀ ਲੈ ਕੇ ਦੇ। ਉਹ ਗਿਆ ਸੀ ਹਰਪਾਲ ਚੀਮਾ ਮੀਟਿੰਗ ਵਿੱਚ, ਉਹ ਰਾਜਸਥਾਨ 'ਚ ਮੰਨਿਆ ਜੈਪੁਰ ਮੀਟਿੰਗ ਸੀ ਤੇ ਦਸ ਖੱਤੇ ਦੇਣੇ, ਉਹ ਕਹਿੰਦਾ ਚੁੱਪੇ ਕਰਕੇ ਬੋਲਿਆ ਹੀ ਨਹੀਂ। ਅਮਿਤ ਸ਼ਾਹ ਬੋਲੇ ਕਿਹੜਾ ਬੋਲੇ? ਤੇ ਜਦੋਂ ਭਗਵੰਤ ਮਾਨ ਨੂੰ ਪੁੱਛਿਆ ਤੂੰ ਕੀ ਕਹਿੰਦਾ, ਉਹਦਾ ਦਿਮਾਗ ਇੰਨਾ ਛੋਟਾ ਆ, ਚੁਟਕਲੇਬਾਜ਼ ਹੀ ਬੰਦਾ, ਉਹ ਕਹਿੰਦਾ ਜੇ ਉਹਨੂੰ ਦਸ ਖੱਤੇ ਦੇਣ ਸਾਨੂੰ ਵੀ ਦਿਓ। ਬੱਚਿਆਂ ਵਾਲੀ ਗੱਲ। ਉਹ ਮੂਰਖਾ, ਅਠਾਈ ਪਿੰਡ ਤੁਹਾਡੇ ਜਾੜੇ, ਹੁਣ ਤਾਂ ਪੰਜਾਹ ਸੱਠ ਉੱਜੜ ਗਏ। ਤੁਹਾਡੀ ਤੁਹਾਡੇ ਲਈ ਰਾਜਧਾਨੀ ਆ, ਪੰਜਾਬ ਦੀ ਉਹ ਰਾਜਧਾਨੀ ਆ, ਤੂੰ ਦਸ ਖੱਤੇ ਕਾਹਦੇ ਮੰਗਦਾ? ਉਹਨੂੰ ਜਵਾਬ ਨਹੀਂ ਆਇਆ, ਮੁੜ ਕੇ ਤਾਂ ਚੁੱਪ ਕੀਤਾ, ਪਰ ਹਾਲੇ ਵੀ ਵਿਰੋਧ ਨਹੀਂ ਕੀਤਾ। ਦੂਜਾ, ਸਾਡੀ ਪੰਜਾਬੀ ਭਾਸ਼ਾ ਉੱਜੜ ਰਹੀ ਹੈ। ਸਾਡੇ ਬੱਚੇ ਪੰਜਾਬ 'ਚ ਜੰਮ ਕੇ, ਪੰਜਾਬ ਦੇ ਘਰਾਂ ਜੰਮ ਕੇ ਜਾਂ ਹਿੰਦੀ ਬੋਲਦੇ ਜਾਂ ਅੰਗਰੇਜ਼ੀ ਬੋਲਦੇ ਆ ਆਪੋ ਵਿੱਚ। ਜਦੋਂ ਹੋਮਵਰਕ ਅੰਗਰੇਜ਼ੀ ਦਾ ਮਿਲਣਾ, ਜਦੋਂ ਸਕੂਲੇ ਮਾਡਲ ਸਕੂਲ 'ਚ ਅੰਗਰੇਜ਼ੀ ਬੋਲਣੀ ਆ, ਤਾਂ ਤੁਹਾਡੇ ਪੰਜਾਬੀ ਕਿਹੜਾ ਬੋਲੇ? ਉਹ ਅਸੀਂ ਕਹਿੰਦੇ ਕੰਪੀਟੀਸ਼ਨ ਕਰਨਾ ਪੈਣਾ ਜੀ। ਕੰਪੀਟੀਸ਼ਨ ਜਾਪਾਨ ਨੇ ਜਾਪਾਨੀ ਭਾਸ਼ਾ ਨਹੀਂ ਛੱਡੀ, ਚੀਨ ਵਾਲੇ ਨੇ ਚੀਨੀ ਭਾਸ਼ਾ ਨਹੀਂ ਛੱਡੀ, ਤੇ ਤਰੱਕੀ ਸਾਤੋਂ ਕਿਤੇ ਵੱਧ ਕਰ ਗਿਆ। ਸਾਤੋਂ ਦੋ ਸਾਲ ਬਾਅਦ ਜ਼ਿਆਦਾ ਹੋਇਆ ਚੀਨ, ਜਿਹਨੂੰ ਚੂਹੇ ਖਾਣਾ ਡੱਡੂ ਖਾਣਾ ਸਾਦੇ ਸੀ, ਜਿਹਨੂੰ ਫੀਮ ਚੀ ਸਾਦੇ ਸੀ, ਸੱਚੀ ਮੁੱਚੀ ਫੀਮ ਬਹੁਤ ਖਾਂਦੇ ਸੀ। ਨਸ਼ੇ ਕਿੱਦਾਂ ਹਟੇ ਆ? ਜਦੋਂ ਲਾਲ ਝੰਡੇ ਦਾ ਰਾਜ ਆਇਆ। ਜਿਹੜਾ ਫੌਜਾਂ ਦਾ ਜਨਰਲ ਸੀ ਉਹਦਾ ਨਾਂ ਸੀ ਚੂ ਤੇ, ਫੀਮ ਦਾ ਪੱਕਾ, ਉਹ ਕੀ ਕਹਿੰਦੇ ਹੁੰਦੇ ਆ, ਪੱਕਾ ਨਸ਼ੇ ਸੀ ਫੀਮ ਦਾ। ਜਦੋਂ ਇਨਕਲਾਬ ਆਇਆ, ਉਹਨੇ ਕਿਹਾ ਭਰਾਓ ਫੀਮ ਮੇਰੇ ਤੋਂ ਫੜ ਲਓ, ਜੇਬਾਂ ਮੇਰੀਆਂ ਖਾਲੀ ਕਰ ਲਓ, ਇੱਕ ਕਿਸ਼ਤੀ ਮੇਰਾ ਖਾਣ ਪੀਣ ਦਾ ਸਮਾਨ ਰੱਖ ਲਿਓ, ਤੇ ਮੈਨੂੰ ਇੰਨਾ ਸਮੁੰਦਰ 'ਚ ਗਾਂਹ ਭੇਜ ਦਿਓ ਮੈਂ ਤਿੰਨ ਮਹੀਨੇ ਮੁੜ ਕੇ ਨਾ ਆ ਸਕਾਂ। ਨਸ਼ਾ ਛੱਡ ਕੇ ਮੁੜ ਕੇ ਆਇਆ। ਤੇ ਅੱਜ ਉਹਦਾ ਹਾਲ ਕੀ ਆ? ਦੁਨੀਆ ਦੀ ਸਭ ਤੋਂ ਦੂਜੀ ਵੱਡੀ ਇਕਨੋਮੀ ਆ, ਪੰਦਰਾਂ ਟ੍ਰਿਲੀਅਨ ਡਾਲਰ ਚੀਨ ਦੀ ਆਰਥਿਕਤਾ ਆ। ਤੇ ਜਿਹੜੇ ਅਸੀਂ ਕਹਿੰਦੇ ਆ ਵਿਸ਼ਵ ਗੁਰੂ ਬਣਨਾ, ਸਾਡੀ ਪੌਣੇ ਚਾਰ ਟ੍ਰਿਲੀਅਨ ਆ, ਚੌਥਾ ਹਿੱਸਾ ਚੀਨ ਨਾਲੋਂ। ਅਸੀਂ ਹਾਲੇ ਚੌਥੇ ਹਿੱਸੇ ਬੈਠੇ ਆ, ਜਿਹੜਾ ਚੀਨ ਨਾਲ ਪੰਗੇ ਲੈਣ ਦੀਆਂ ਗੱਲਾਂ ਕਰਦਾ। ਉਹਦਾ ਆਦਾਨ ਪ੍ਰਦਾਨ ਇੰਨਾ ਆ, ਡਬਲਯੂ ਟੀ ਓ ਦਾ ਡਰ ਪਾਇਆ ਸਾਰੀ ਦੁਨੀਆ 'ਚ। ਉਹ ਕਹਿੰਦਾ ਮੈਨੂੰ ਮੈਂਬਰ ਬਣਾਓ, ਕਿਉਂਕਿ ਉਹਦਾ ਐਕਸਪੋਰਟ ਵੱਧ ਆ, ਇੰਪੋਰਟ ਘੱਟ ਆ।
ਬਾਹਰ ਮਾਲ ਜ਼ਿਆਦਾ ਭੇਜਦਾ, ਮੰਗਾਉਂਦਾ ਘੱਟ ਆ। ਅਸੀਂ ਬਾਹਰ ਥੋੜਾ ਭੇਜਦੇ ਆ, ਮੰਗਾਉਂਦੇ ਜ਼ਿਆਦਾ ਆ, ਤਾਂ ਹੀ ਕਰਜ਼ਾਈ ਅਸੀਂ। ਇਸ ਕਰਕੇ ਅਸੀਂ ਉਹ ਤੇ ਧਰਮ ਕੱਟੜ ਦਾ ਸਨਾਤਨ ਧਰਮੀ ਜੇ ਕਿਸੇ ਸ਼ਡਿਊਲਡ ਕਾਸਟ ਨਾਲ ਰੇਪ ਕਰ ਲਵੇ, ਉਹਦਾ ਕਤਲ ਕਰ ਦੇਵੇ, ਉਹਨੂੰ ਸਜ਼ਾ ਨਹੀਂ ਮਿਲਣੀ ਚਾਹੀਦੀ। ਤੇਰਾਂ ਨੁਕਤੇ ਇਹੀ ਆ ਨਾ ਜਿਹੜੇ ਉਹਨੇ ਲਿਖੇ ਆ। ਤੇ ਤੁਸੀਂ ਸਿੱਖ ਜਿਹੜੇ ਆ, ਉਹਨਾਂ ਨੂੰ ਉਹ ਹਿੰਦੂ ਮੰਨਦੇ ਨਹੀਂ। ਉਹ ਕਹਿੰਦੇ ਤਾਂ ਸਾਤੋਂ ਨਿਕਲੇ ਆ ਬਾਹਰ, ਇਹਨਾਂ ਨੂੰ ਅਸੀਂ ਆਪਣੇ ਰਲਾ ਲੈਣਾ, ਜਾਂ ਕੁੱਟ ਕੇ ਰਲਾਵਾਂਗੇ ਜਾਂ ਡਰਾ ਕੇ ਰਲਾਵਾਂਗੇ। ਤੁਸੀਂ ਦੇਖਦੇ ਆ ਧੜਾ ਧੜ ਆ। ਤੁਹਾਡਾ ਕੀ ਹੈਗਾ ਤੁਹਾਡਾ ਜਿਹੜਾ ਘੱਟ ਗਿਣਤੀ ਕਮਿਸ਼ਨ ਵਾਲਾ ਇਕਬਾਲ ਸਿੰਘ ਲਾਲਪੁਰਾ, ਸਾਰੀ ਉਮਰ ਪੁਲਿਸ ਵਿੱਚ ਰਹਿ ਕੇ ਕਮਾਈਆਂ ਕੀਤੀਆਂ ਤੇ ਹੁਣ ਬੀਜੇਪੀ ਦਾ ਲੀਡਰ ਬਣਿਆ। ਦਿੱਲੀ ਵਾਲਾ ਸਿਰਸਾ ਜਿਹੜਾ ਵੱਡਾ ਵਪਾਰੀ ਆ, ਚੋਰ ਆਦਮੀ ਆ, ਵਪਾਰ 'ਚ ਲੁੱਟ ਖਸੁੱਟ ਕਰਦਾ, ਵਿਦੇਸ਼ੀ ਵਪਾਰ ਕਰਦਾ, ਉਹਨੂੰ ਡਰਾ ਕੇ ਲੈ ਗਿਆ ਬੀਜੇਪੀ 'ਚ, ਬੰਦੇ ਦਾ ਪੁੱਤ ਬਣ ਕੇ ਆ ਜਾ, ਨਹੀਂ ਰਗੜਾ ਫੇਰਾਂਗੇ। ਆ ਜਿਹੜੇ ਵੱਡੇ ਵੱਡੇ ਪਰਨੇ ਬੰਨੀ ਫਿਰਦੇ ਆ, ਧੜਾ ਧੜ ਜਾ ਰਹੇ ਨਾ ਬੀਜੇਪੀ ਦੇ ਵਿੱਚ, ਕਿਉਂ? ਕਿ ਉਹ ਚੋਰੀਆਂ ਕੀਤੀਆਂ ਆ। ਉਹ ਸਿੱਖ ਧਰਮ ਦੇ ਬਾਨੀ ਨਹੀਂ, ਸਾਂਝੀਵਾਲਤਾ ਵਾਲੇ ਨਹੀਂ। ਬਾਬੇ ਨਾਨਕ ਦਾ ਕਿ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਸਾਡੇ ਹਰਮੰਦਰ ਸਾਹਿਬ ਦਾ ਨੀਂਹ ਪੱਥਰ ਦਾ ਸਾਈਂ ਮੀਆਂ ਮੀਰ ਨੇ ਰੱਖਿਆ ਸੀ। ਬਾਬੇ ਨਾਨਕ ਨੇ ਆਪਣੇ ਨਾਲ ਦਾ ਸਾਜੀ ਭਾਈ ਮਰਦਾਨੇ ਨੂੰ ਬਣਾਇਆ ਸੀ। ਸਿੱਖ ਤਾਂ ਮੁਸਲਮਾਨ ਦੀ ਯਾਰੀ ਪਾਈ ਸੀ ਨਾ, ਇਹ ਕਹਿੰਦੇ ਅਸੀਂ ਯਾਰੀ ਰਹਿਣ ਨਹੀਂ ਦੇਣੀ ਤੁਹਾਡੀ ਆਪਣੇ ਵਿੱਚ, ਇਹ ਤੋੜਨੀ ਆ। ਬਾਣੀ ਵਿੱਚੋਂ ਮਰਦਾਨਾ ਰਹਿਣ ਨਹੀਂ ਦੇਣਾ, ਫਰੀਦ ਨੂੰ ਵਿੱਚ ਦਾ ਰਹਿਣ ਦੇਣਾ। ਤੁਸੀਂ ਮੁਸਲਮਾਨ ਤੇ ਸਿੱਖ ਵੱਖੋ ਵੱਖਰੇ ਰਹੋ। ਤੇ ਸਿੱਖਾਂ ਨੂੰ ਵੀ ਕਈ ਵਾਰੀ ਭੁਲੇਖਾ ਪੈ ਜਾਂਦਾ, ਜਿਹੜੇ ਕਹਿੰਦੇ ਨਾ ਵੀ ਕਦੇ ਕਹਿ ਸਕਦੇ, ਕਹਿ ਨਹੀਂ ਸਕਦੇ, ਉਹ ਕਹਿ ਚੁੱਕੇ ਆ। ਇੱਕ ਪੈਂਫਲੇਟ ਕੱਢਿਆ ਕਾਲੇ ਦੌਰ ਦੇ ਵਿੱਚ, ਦੁਬਾਰਕੀ ਕੱਢੀ ਸੀ, ਤੇ ਇੱਕ ਤਾਂ ਉਹਨੇ ਕਿਹਾ ਸੀਗਾ ਕਿ ਦਸਵੇਂ ਪਾਤਸ਼ਾਹ ਨੇ ਕਿਹਾ ਗੁਰੂ ਮਾਨਿਓ ਗ੍ਰੰਥ, ਉਹ ਕਹਿੰਦੇ ਦਸਵੇਂ ਪਾਤਸ਼ਾਹ ਨੇ ਇਹ ਕਿਹਾ ਸੀਗਾ ਕਿ ਸਦਾ ਨਹੀਂ, ਜਦੋਂ ਲੋੜ ਪਵੇ ਕੋਈ ਵੀ ਗੁਰੂ ਆ ਸਕਦਾ।
ਹਾਂਜੀ। ਹੈਂ? ਹਾਂ।
ਉਹ ਆ ਗਿਆ ਸਿਰਸੇ ਵਾਲਾ, ਉਹ ਆ ਗਿਆ ਆਸਾਰਾਮ, ਉਹ ਆ ਗਿਆ ਹੋਰ ਭਾਂਤ ਭਾਂਤ ਦੇ ਲੋਕ।
ਚੱਲ ਦੇ ਦੂੰ ਘਰੇ ਬੁਲਾ ਮੈਂ ਆ ਜਾਣਾ। ਜਾਨੂੰ ਮੈਂ ਆ ਜਾਣਾ, ਚਾਹ ਲਿਆ ਜਾਣੀ।
ਗੁਰਦੁਆਰੇ ਨਾਲੋਂ ਡੇਰੇ ਵੱਧ ਗਏ ਨਾ ਤੁਹਾਡੇ। ਪੰਜਾਬ ਦੇ ਵਿੱਚ ਇਕਾਹਠ ਹਜ਼ਾਰ ਧਾਰਮਿਕ ਸਥਾਨ ਆ। ਇਹ ਜਿਹੜੇ ਵਿੱਦਿਆ।